Star T V News.
ਕੀ ਨਾਂ ਸਰ ਤੁਹਾਡਾ?
ਭਾਜੀ, ਮੇਰਾ ਨਾਮ ਕੀਮਤੀ ਲਾਲ ਹੈ ਜੀ।
ਕਿਹੜਾ ਇਲਾਕਾ ਹੈਗਾ ਜੀ?
ਸਰ, ਇਹ ਇੰਦਰਾ ਕਲੋਨੀ ਹੈ।
ਕੀ ਗੱਲ ਹੋਈ ਜੀ ਰਾਤੀ?
ਸਰ, ਗੱਲ ਕੋਈ ਨਹੀਂ, ਅੱਜ ਮਹੀਨਾ ਪਹਿਲਾਂ ਸਾਡੇ ਬੱਚੇ ਨਾਲ ਉਹਨਾਂ ਨੂੰ ਕੁੱਟਿਆ ਮਾਰਿਆ ਸੀ ਇਹਨਾਂ ਨੇ, ਤੇ ਚਲੋ ਉਦੋਂ ਵੀ ਦਰਖਾਸਤ ਕੋਈ ਸੀ ਕਿ ਸਾਨੂੰ ਸਾਡਾ ਕੋਈ ਉਹਨਾਂ ਇਨਸਾਫ ਨਹੀਂ ਕੀਤਾ ਪੁਲਿਸ ਨੇ। ਤੇ ਹੁਣ ਕੱਲ੍ਹ ਮੇਰੀ ਬੇਟੀ ਤੇ ਮੇਰਾ ਭਰਾ ਆ, ਭਰਾ ਮੇਰਾ ਵੱਡਾ ਵਾ ਮੇਰੇ ਤੋਂ, ਬੇਟੀ ਨੂੰ ਲੈ ਕੇ ਬਾਜ਼ਾਰ ਸੂਟ ਲੈਣ ਗਏ, ਬਸ ਵਰਦੀ ਸੀ ਦਿੱਤੀ ਸਕੂਲ ਦੀ, ਤੇ ਸਰ ਲੈਣ ਗਏ ਤਾਂ ਕੁੜੀ ਨੂੰ ਗੰਦੀ ਗਾਲ ਕੱਢੀ, ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਸਕਦਾ ਮੈਂ ਵਿੱਚ। ਚਲੋ ਇਹਨੇ ਮੈਨੂੰ ਉਹਨੇ ਪੁੱਛਿਆ ਗੁੜੀਆ ਨੂੰ ਵੀ ਕਿ- ਕਿਹਨੂੰ ਕਿਹਾ ਵਾ? ਕਹਿੰਦੀ ਕਿ ਪਾਪਾ। ਇਹਨੇ ਉਹਨੂੰ ਗੁੜੀਆ ਨੂੰ ਲੱਗਾ ਕਿ ਲੜਾਈ ਨਾ ਕਿਤੇ ਹੋ ਜੇ, ਕਹਿੰਦੀ ਪਾਪਾ ਨੇ ਸਾਨੂੰ ਨਹੀਂ ਕਿਹਾ, ਆਪਣੀ ਗੱਲ ਕਰਨ ਡਏ ਆ। ਇਹ ਕਹਿੰਦੀ ਗੱਲ ਕਹਿ ਕੇ ਤੇ ਘਰ ਆ ਗਿਆ ਭਰਾ ਮੇਰਾ। ਘਰ ਆ ਗਿਆ ਤੇ ਮਗਰ ਹੀ ਘਰੇ ਆ ਗਏ ਤਿੰਨ ਚਾਰ ਪੰਜ ਸੱਤ ਜਣੇ ਮੁੰਡੇ ਲੈ ਕੇ ਘਰੇ ਆ ਕੇ ਆ ਗਿਆ, ਤੇ ਇੱਕ ਨਾ ਹੈਗਾ ਬਹੂ ਬਹੂ ਬੰਦਾ ਵਾ ਕੋਈ, ਪਤਾ ਨਹੀਂ ਮੈਨੂੰ ਨਾਂ ਤੇ ਬਹੂ ਉਹਨੂੰ ਕਹਿੰਦੇ ਵੈਸੇ। ਉਹਨੇ ਲਲਕਾਰਿਆ, ਕਹਿੰਦਾ ਵੀ ਕਰਦੇ ਤੂੰ ਜੋ ਹੁੰਦਾ, ਮੈਂ ਬੈਠਾ ਤੇਰੇ ਮਗਰ। ਇਹ ਸਾਡੀ ਗਲੀ ਦਾ ਹੀ ਆ ਬੰਦਾ ਉਹ ਵੀ, ਬਹੂ ਉਹਦਾ ਨਾਮ।
ਹੂੰ ਠੀਕ ਹੈ।
ਉਹਨਾਂ ਨੇ ਲਲਕਾਰ ਕੇ ਕਿਹਾ ਕਰਦੇ, ਇਹਨਾਂ ਆਣ ਕੇ ਬਾਹਰ ਤੋੜ ਕਰਤੀ। ਮੈਨੂੰ ਜਦੋਂ ਪਤਾ ਲੱਗਾ, ਮੈਂ ਆਪਣੇ ਘਰੇ ਬੈਠਾ, ਇੱਧਰ ਮੇਰਾ ਘਰ ਹੈ, ਮੇਰਾ ਭਰਾ ਦਾ ਘਰ ਹੀ ਹੈ, ਘਰ ਤਿੰਨ ਘਰ ਛੱਡ ਕੇ ਇੱਥੇ ਕਿਰਾਏ ਤੇ ਰਹਿੰਦਾ ਭਰਾ ਮੇਰਾ। ਤੇ ਉੱਧਰ ਗਿਆ, ਮੈਂ ਉੱਧਰ ਨੂੰ ਜਦੋਂ ਨਿਕਲ ਕੇ ਗਿਆ ਤਾਂ ਜਾਂਦਾ ਇਹਨਾਂ ਨੇ ਮੈਨੂੰ ਫੜ ਲਿਆ ਜਾ ਕੇ, ਮੇਰੇ ਦਾਤਰ ਮਾਰਨ ਡਿਆ ਪਿਆ ਚਾਚਾ ਇਹਦਾ, ਚਾਚਾ ਇਹਦਾ। ਤੇ ਫਿਰ ਮੈਂ ਜਦੋਂ ਮੈਂ ਜਦੋਂ ਇੰਨੀ ਗੱਲ ਕਹੀ ਵੀ ਰੁਕ ਜਾ ਯਾਰ, ਮੇਰੇ ਘਰੇ ਆ ਗਏ ਸਾਰੇ ਜਾਣੇ, ਸਾਰਾ ਟੱਬਰ ਮੈਨੂੰ ਘਰੇ ਆਣ ਕੇ ਪੈ ਗਿਆ ਸਰ ਜੀ।
ਕੌਣ, ਨਾਂ ਕੀ ਕੀ ਸੀ ਉਹਦਾ?
ਇਹਦਾ ਨਾਂ ਸੰਦੀਪ ਹੈ, ਸੰਦੀਪ ਪੱਵਾ ਪੱਵਾ ਕਹਿੰਦੇ ਇਹਨੂੰ ਸਾਰੇ ਜਣੇ। ਕਹਿੰਦਾ ਮੈਂ ਬੜਾ ਤਗੜਾ ਗੈਂਗਸਟਰ ਆ, ਮੈਂ ਤੁਹਾਨੂੰ ਗੋਲੀਆਂ ਮਾਰ ਦੂੰ। ਮੇਰੀ ਕੁੜੀ ਨੂੰ ਜਾਂਦੀ ਹੁੰਦੀ ਟੌਰਚਰ ਕਰਦੇ ਨੇ, ਗੱਲਾਂ ਕਰ ਕਰਕੇ ਨਾ ਲ- ਲਾ ਲਾ ਕੇ ਗੱਲ ਕਰਦੇ ਨੇ, ਕੋਈ ਨਾ ਕੋਈ ਗੱਲ ਲਾ ਕੇ ਕਹਿਣੀ ਵੀ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕੋਈ ਨਾ ਕੋਈ, ਮਤਲਬ ਸਾਰੀ ਗਲੀ ਨੂੰ ਉਹਨਾਂ ਡਰਾ ਕੇ ਰੱਖਿਆ। ਮਤਲਬ ਪਤਾ ਨਹੀਂ ਕੀ ਗੱਲ ਆ, ਕੀ ਚੱਕਰ ਆ, ਸਾਨੂੰ ਨਹੀਂ ਪਤਾ ਸਰ। ਅਸੀਂ ਅੰਦਰ ਦੇ ਬੰਦੇ ਨਹੀਂ ਹੈਗੇ, ਕੰਮ ਕਰਨ ਵਾਲੇ ਬੰਦੇ ਸਰ। ਮਤਲਬ ਸਾਡੇ ਕੋਲ ਮਤਲਬ ਅਸੀਂ ਕਦੀ ਕਹਿਣਾ ਕੀਤੀ ਨਹੀਂ ਵਾਧੂ ਘਾਟੂ, ਜਿਹਨੂੰ ਮਰਜ਼ੀ ਤੁਸੀਂ ਗਲੀ ਵਿੱਚ ਪੁੱਛ ਸਕਦੇ ਜੀ।
ਕੀ ਕੰਮ ਕੀ ਕਰਦੇ ਹੋ?
ਸ- ਹਾਂਜੀ।
ਉਹ ਕੀ ਕੰਮ ਕਰਦੇ?
ਸਰ, ਉਹ ਇੱਦਾਂ ਵਿਹਲਾ ਲੋਫੜਬਾਜੀ ਗੁੰਡਾਗਰਦੀ ਕਰਦਾ ਹੈ। ਕਹਿੰਦਾ ਮੈਂ ਗੈਂਗਸਟਰ ਆ ਜੀ, ਨਸ਼ਾ ਪੱਤਾ ਖਾਂਦਾ ਪੀਂਦਾ, ਨਸ਼ਾ ਵੇਚਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਜਿਹੜਾ ਉਹ ਬਹੂ ਆ ਕੋਈ, ਉਹ ਨਸ਼ਾ ਲੈ ਕੇ ਦਿੰਦੇ ਇਹਨਾਂ ਨੂੰ, ਇਹ ਵੇਚਦੇ ਆ ਗਾੜੀ, ਉਹਨਾਂ ਨੇ ਗਾੜੀ ਗੁੰਡੇ ਪਾਲੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਸਰ, ਮੈਂ ਤਾਂ ਡਰਾਈਵਿੰਗ ਕਰਦਾ, ਮੈਂ ਤਾਂ ਪ੍ਰਾਈਵੇਟ ਕੰਮ ਕਰਦਾ ਜੀ ਫੈਕਟਰੀ 'ਚ ਕਿਤੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਨਹੀਂ ਨਹੀਂ ਸਰ, ਕੋਈ ਰੰਜਿਸ਼ ਨਹੀਂ, ਤੇ ਕਿਰਾਇਆ ਇੱਥੇ ਆਪਣਾ ਮਕਾਨ ਲਿਆ, ਗੁਰਦਾਸਪੁਰ ਤੋਂ ਰਹਿਣ ਵਾਲੇ, ਇੱਥੇ ਥੋੜ੍ਹੇ ਚਿਰ ਤੋਂ ਅਸੀਂ ਆਪਣੇ ਇੱਥੇ ਆਏ, ਸਾਡੇ ਤੇ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ, ਕੋਈ ਲੈਣਾ ਦੇਣਾ ਨਹੀਂ ਸਾਡਾ ਕਿਸੇ ਦੇ ਨਾਲ ਜੀ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ ਤੁਹਾਨੂੰ?
ਸਰ, ਅਸੀਂ ਇਨਸਾਫ ਚਾਹੁੰਦੇ ਹਾਂ ਸਰ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ?
ਸਰ, ਮੇਰੇ ਦਾਤਰ ਮਾਰੇ, ਵੇਖੋ ਮੇਰੇ ਸਿਰ 'ਚ, ਮੇਰੇ ਸਿਰ 'ਚ ਦਾਤਰ ਮਾਰੇ, ਮੇਰੇ ਲੱਤ ਦੇਖੋ, ਮੇਰੇ ਹੱਥ ਵੇਖੋ, ਆਹ ਵੇਖੋ ਮੇਰੇ ਹੱਥ, ਮੇਰੇ ਸਿਰ 'ਚ ਵੇਖੋ, ਮੇਰੇ ਸਾਰਾ ਸਿਰ ਖੋਲ ਕੇ ਵੇਖ ਲਓ ਦੀ ਪੱਟੀ ਖੋਲ ਕੇ।
ਹੋਰ ਵੀ ਹੋਰ ਵੀ ਕੋਈ ਘਰ ਚੋਂ ਜਿਹੜਾ
ਹਾਂ, ਮੇਰੇ ਭਰਾ ਦੇ ਮੇਰੇ ਕੋ ਮਾਰੇ ਦਾਤਰ ਮਾਰੇ, ਮੇਰੀ ਵਾਈਫ ਨੂੰ ਘਰੇ ਆ ਕੇ ਕੁੱਟ ਗਏ। ਘਰੇ ਮੇਰੀ ਵਾਈਫ ਅੰਦਰ ਬੱਚਾ ਦੇ ਕੋਲ ਬੈਠੀ, ਉਹਨੂੰ ਪਤਾ ਹੀ ਨਹੀਂ ਲੱਗਾ, ਮੇਰੇ ਹੱਥ ਆ ਕੇ ਪੈ ਗਏ, ਮੇਰੀ ਵਾਈਫ ਨੇ ਵੀ ਮਾਰਤੇ ਇਹਨਾਂ ਨੇ ਘਰੇ ਕੁੜੇ।
ਕੋਈ ਪੁਲਿਸ ਕੰਪਲੇਂਟ ਕੀਤੀ?
ਸਰ, ਪਹਿਲੋਂ ਵੀ ਨਹੀਂ ਕੀਤੀ ਕੋਈ, ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਪੁਲਿਸ ਨੇ। ਤੇ ਉਹ ਕੱਲ੍ਹ ਰਾਤ ਦਾ ਕਹਿ ਗਏ, ਕੋਈ ਅਜੇ ਤੱਕ ਵੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ। ਮੇਰੇ ਦੋ ਬੇਟੀਆਂ ਨੇ ਛੋਟੀ ਛੋਟੀਆਂ, ਮੈਂ ਦੱਸੋ ਕਿੱਧਰ ਜਾਵਾਂ ਮੈਂ ਇਹਦੇ ਕੰਮ ਕਰ।
ਮੰਗ ਮੰਗ ਕੀ ਕਰਦੇ ਹੋ ਹੁਣ?
ਸਰ, ਇਨਸਾਫ ਚਾਹੀਦਾ ਸਾਨੂੰ, ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਠੀਕ।
ਕੀ ਨਾਮ ਭੈਣ ਜੀ ਤੁਹਾਡਾ?
ਅਮਰਜੀਤ।
ਕਿਹੜਾ ਇਲਾਕਾ ਜੀ?
ਇੰਦਰਾ ਕਲੋਨੀ।
ਕੀ ਗੱਲ ਹੋਈ ਆ, ਲੜਾਈ ਦਾ ਕੀ ਕਾਰਨ ਆ?
ਇਹ ਕਾਰਨ ਇਹੀ ਕਿ ਪਹਿਲਾਂ ਵੀ ਉਹਨਾਂ ਦੀ ਥੋੜ੍ਹੀ ਹੈਗੀ ਸੀ ਲੜਾਈ ਹੋਈ ਸੀ ਤੇ ਅਸੀਂ ਤੇ ਇਗਨੋਰ ਜਿਹਾ ਕਰ ਦਿੱਤਾ ਸੀ ਕਿ ਚਲੋ ਕੋਈ ਨਹੀਂ, ਠੀਕ ਅਹ ਹੋ ਗਿਆ ਸਾਰਾ ਕੁਝ। ਪਰ ਫਿਰ ਇਹਨਾਂ ਨੇ ਕੱਲ੍ਹ ਫੇਰ ਆਣ ਕੇ ਸਾਡੇ ਘਰੇ ਆਣ ਕੇ ਸਾਡੇ 'ਤੇ ਹਮਲਾ ਕਰ ਦਿੱਤਾ। ਇਹਨਾਂ ਕਿਰਚਾਂ ਫੜੀਆਂ ਸੀ, ਦਾਤਰ ਫੜੇ ਸੀ ਤੇ ਘਰੇ ਮੇਰੇ ਹਸਬੈਂਡ ਦੇ ਸਿਰ ਤੇ ਵਾਰ ਕੀਤੇ ਇਹਨਾਂ ਨੇ।
ਕਿੰਨੇ ਕੁ ਜਾਣੇ ਸੀਗੇ?
ਕਾਫੀ ਜਾਣੇ ਹੈਗੇ ਸੀ। ਇਹਨਾਂ ਨੇ ਕੁਛ ਆਪਣੇ ਵੀ ਘਰ ਦੇ ਜੀ ਵੀ ਇਹਨਾਂ ਦੇ ਹੈਗੇ ਸੀ, ਕੁਛ
ਕੁਛ ਬਾਹਰੋਂ
ਹੂੰ ਹੂੰ
ਬਾਹਰੋਂ ਵੀ ਇਹਨਾਂ ਨੇ ਮੁੰਡੇ ਅਣਪਛਾਤੇ ਬੁਲਾਏ ਸੀ ਤੇ ਜਿਨ੍ਹਾਂ ਦੇ
ਬੰਦੇ
ਤੁਹਾਡੇ ਸੱਟਾਂ ਕਿਸ ਤਰ੍ਹਾਂ ਲੱਗੀਆਂ?
ਸੱਟਾਂ ਮੇਰੇ ਉਹਨਾਂ ਨੇ ਲਾਈਆਂ ਜੀ।
ਘਰ ਵਾਲਿਆਂ ਦੇ ਵੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਲਾਈਆਂ।
ਕੋਈ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ ਰਾਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੱਕ ਕੋਈ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਿ ਇਹਨਾਂ ਨੂੰ ਮਤਲਬ ਜੋ ਵੀ ਹੈਗਾ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਕਾਰਵਾਈ ਕੀਤੀ ਜਾਏ।
ਨਾਮ ਕੀ ਉਹਨਾਂ ਦੇ ਲੋਕਾਂ ਦੇ ਜਿਨ੍ਹਾਂ ਨੇ ਆ ਕੇ ਸੱਟਾਂ ਲਾਈਆਂ ਕੋਈ?
ਉਹਨਾਂ ਦਾ ਇੱਕ ਬਹੂ ਵਾ ਜਿਹੜਾ ਮਤਲਬ ਸਾਰਿਆਂ ਦਾ ਲੀਡਰ ਵਾ, ਜਿਹੜਾ ਅ, ਨਸ਼ੇ ਨੁਸ਼ੇ ਵੇਚਦਾ ਵਾ।
ਲੀਡਰ ਜਿਹੜਾ ਉਹਨਾਂ ਘਰ ਦਾ,
ਅੱਗੇ ਉਹਨੇ ਇਹਨਾਂ ਨੂੰ ਰੱਖਿਆ ਵੇਚਣ ਵਾਸਤੇ ਤੇ ਮੁੰਡਾ ਪਊਆ ਪਊਆ ਤੇ ਮਸ਼ਹੂਰ ਆ ਵੈਸੇ ਤੇ ਨਾਂ ਉਹਦਾ ਇੰਨਾ ਨਹੀਂ ਪਤਾ ਕੀ ਨਾਮ ਆ ਉਹ ਵਾ, ਤੇ ਕੁਛ ਉਹਨੇ ਆਪਣੇ ਨਾਲ ਹੋਰ ਮੁੰਡੇ
ਸਾਨੂੰ ਡਰਾਉਂਦੇ
ਇਹ ਗਲੀ ਦੇ
ਸੀ ਕਾਫੀ।
ਧਮਕਾਉਂਦੇ ਆ, ਲੰਘਦੇ ਹੁੰਦੇ ਨੇ।
ਹੀ ਹੈ ਤੁਹਾਡੇ ਜੀ?
ਹਾਂਜੀ, ਗਲੀ ਦੇ ਜੀ।
ਠੀਕ।
ਤੁਹਾਡੇ ਭਾਈ
ਦੱਸ ਕੇ ਇਲਾਕਾ ਦੱਸ ਕੇ ਕੀ ਗੱਲ ਹੋਈ ਜੀ?
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਇਹ ਦੱਸਣਾ ਚਾਹੁੰਦਾ ਕਿ ਕੱਲ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ ਵਿਖੇ ਇੱਕ ਸਰੇਆਮ ਚਿੱਟੇ ਦਿਨ ਅ, ਗੁੰਡਾਗਰਦੀ ਕੀਤੀ ਗਈ ਆ। ਇਹ ਜਿਹੜਾ ਦੇਸਰਾਜ ਆ, ਇਹ ਪਹਿਲੋਂ ਵੀ ਕੁਝ ਮਹੀਨਾ ਡੇਢ ਮਹੀਨਾ ਇਹਦੇ ਘਰ ਆਣ ਕੇ ਇਹਦਾ ਮੋਟਰਸਾਈਕਲ ਭੰਨ ਭੁੰਨ ਦਿੱਤਾ ਸੀ ਉਹਨਾਂ ਵਿਅਕਤੀਆਂ ਨੇ, ਤੇ ਇਹਨਾਂ ਦੀ ਬੇਟੀ ਨੂੰ ਕੋਈ ਗਲਤ ਇਸ਼ਾਰੇ ਜਾਂ ਭਲਾ ਬੁਰਾ ਬੋਲਿਆ ਵਾ, ਜਿਹਦਾ ਵਿਰੋਧ ਕਰਨ ਤੇ ਫਿਰ ਇਹਨਾਂ ਦੇ ਘਰ ਆਣ ਕੇ ਕੋਈ ਫਰਿੱਜ ਤੋੜਤੀ ਆ, ਇਹਦੇ ਲੱਤ ਤੇ ਅ, ਦਾਤਰ ਦੂਤਰ ਮਾਰਿਆ ਵਾ। ਤੇ ਜਦੋਂ ਇਹਨਾਂ ਨੇ ਵਿਰੋਧ ਕੀਤਾ ਵਾ ਇਸ ਗੱਲ ਦਾ, ਤੇ ਇਹਨਾਂ ਦੇ ਵੀ ਸਿਰ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜੇ ਆ ਟੱਕ ਲੱਗੇ ਆ ਦਾਤਰ ਦੇ, ਤੇ ਲੱਤ ਤੇ ਵੀ ਸੱਟਾਂ ਲੱਗੀਆਂ। ਇੱਥੋਂ ਤੱਕ ਕਿ ਇਹਨਾਂ ਦੇ ਦੋ ਬੱਚੇ ਆ ਨਿੱਕੇ ਨਿੱਕੇ, ਜੋ ਜੋੜਾ ਬੱਚੇ ਹੋਏ ਆ, ਤੇ ਇਹਨਾਂ ਦੀ ਵਾਈਫ ਘਰ ਹੀ ਬੱਚਿਆਂ ਦੇ ਕੋਲ, ਤੇ ਉਹਨਾਂ ਨੂੰ ਵੀ ਸੱਟਾਂ ਲਾ ਕੇ ਗਏ ਆ। ਤੇ ਪਹਿਲੋਂ ਵੀ ਇਹਨਾਂ ਨੇ ਸ਼ਿਕਾਇਤ ਜਿਹੜੀ ਕੀਤੀ ਸੀ ਪੁਲਿਸ ਨੂੰ, ਤੇ ਪੁਲਿਸ ਦੀ ਢਿੱਲੀ ਕਾਰਜਕਾਰੀ ਕਰਕੇ ਇਹ ਦੁਬਾਰਾ ਜਿਹੜੀ ਘਟਨਾ ਵਾਪਰੀ ਹੈ। ਜੀ।
ਕੌਣ ਲੋਕ ਕੌਣ ਸਨ ਇਹ?
ਲੋਕ ਇੱਥੇ ਇਸੇ ਮੁਹੱਲੇ ਦੇ ਗਲੀ ਦੇ ਹੀ ਆ, ਪੱਬਾ ਪੱਬੂ ਕਹਿੰਦੇ ਆ, ਮੇਰਾ ਖਿਆਲ ਉਹ ਨਸ਼ੇ ਨੁਸ਼ੇ ਅਹ, ਕਰਦੇ ਆ, ਸਪਲਾਈ ਵੀ ਕਰਦੇ ਹੋਣ ਸ਼ਾਇਦ, ਨਸ਼ੇ ਨੁਸ਼ੇ ਕਰਦੇ ਆ, ਤੇ ਉਹਨਾਂ ਪੂਰਾ ਗੁੰਡਾਗਰਦੀ ਕੀਤੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਕਿ ਪੁਲਿਸ ਜਿਹੜੀ ਆ ਇਹਨਾਂ ਦੇ ਘਰ ਆਣ ਕੇ ਸੱਟਾਂ ਲਾਈਆਂ ਵਾ, ਜੋ ਵੀ ਮੈਡੀਕਲ ਰਿਪੋਰਟ ਡਾਕਟਰ ਦਿੰਦੇ ਆ ਉਹਦੇ ਆਧਾਰ ਤੇ ਲੀਗਲ ਜਿਹੜਾ ਵਾ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਇਹ ਪਰਿਵਾਰ ਜਿਹੜੇ ਦੋ ਹੀ ਭਰਾ ਵਾ, ਗੁਰਦਾਸਪੁਰ ਤੋਂ ਆਣ ਕੇ ਇੱਥੇ ਵਸੇ ਆ, ਇਹ ਤਾਂ ਵਿਚਾਰੇ ਬੜੇ ਸਹਿਮੇ ਆ ਵੀ ਕੱਲ੍ਹ ਨੂੰ ਫਿਰ ਨਾ ਕੋਈ ਇੱਦਾਂ ਵੱਡੀ ਘਟਨਾ ਵਾਪਰ ਜੇ। ਤੇ ਜਿਨ੍ਹਾਂ ਵਿਅਕਤੀਆਂ ਨੇ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਉਹਨਾਂ ਦੇ ਵੀ ਘਰਾਂ ਦੇ ਉੱਤੇ ਉਹਨਾਂ ਨੇ ਇੱਟਾਂ ਰੋੜਿਆਂ ਨਾਲ ਹਮਲਾ ਕੀਤਾ, ਛਡਾਉਣ ਵਾਲਿਆਂ ਦੇ ਵੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਜਾਂ ਨਹੀਂ?
ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੇ ਇਹਨਾਂ ਦਾ ਕੋਈ ਮੌਕਾ ਵੀ ਵੇਖਣ ਨਹੀਂ ਆਇਆ।
ਮੈਂ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਇਹਨਾਂ ਨੂੰ ਸੱਟਾਂ ਲੱਗੀਆਂ, ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਹੀ, ਹਸਪੀਟਲ ਗਏ। ਉਸ ਤੋਂ ਬਾਅਦ ਵੀ ਜਿਹੜਾ ਵਾ ਇਹਨਾਂ ਦੇ ਇੱਥੇ ਨੰਗਾ ਨਾਚ ਕੀਤਾ ਵਾ, ਉਹਨਾਂ ਨੇ ਗਾਲੀ ਗਲੋਚ ਕੀਤਾ ਵਾ। ਉਸ ਤੋਂ ਬਾਅਦ ਵੀ ਜੇ ਪੁਲਿਸ ਕੱਲ੍ਹ ਹੀ ਮੌਕੇ ਤੇ ਆਉਂਦੀ ਤੇ ਜਿਹੜੇ ਦੋਸ਼ੀਆਂ ਨੂੰ ਅਰੈਸਟ ਕਰ ਸਕਦੇ ਸੀ। ਉਸ ਤੋਂ ਪਹਿਲਾਂ ਵੀ ਜਿਹੜਾ ਡੇਢ ਮਹੀਨਾ ਵਾ, ਇਹਨਾਂ ਦਾ ਮੋਟਰਸਾਈਕਲ ਘਰ ਆਣ ਕੇ ਭੰਨ ਕੇ ਗਏ ਸੀ। ਉਹ ਮੋਟਰਸਾਈਕਲ ਥਾਣੇ ਵੀ ਖੜਿਆ ਸੀ, ਦਿਖਾਇਆ ਸੀ ਤੇ ਉਹਦਾ ਨਵਾਂ ਪਾਰਟ ਪਾਇਆ ਤੇ ਪੁਲਿਸ ਨੇ ਉਹਦੀ ਵੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ।
ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਹੀ ਇਹ ਦੁਬਾਰੇ ਜਿਹੜਾ ਵਾ ਜਾਂ ਇਸ ਤਰ੍ਹਾਂ ਦਾ ਵਧੀਕੀ ਕੀਤੀ ਗਈ ਹੈ ਇੱਦਾਂ।
ਮੈਂ ਪੁਲਿਸ ਕਮਿਸ਼ਨਰ, ਡੀਜੀਪੀ ਅਤੇ ਮੁੱਖ ਮੰਤਰੀ ਕੋਲ ਮੰਗ ਕਰਨਾ ਚਾਹੁੰਦਾ ਕਿ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਜਿੱਥੇ ਗੁੰਡਾ ਅਨਸਰ ਗੁੰਡਾਗਰਦੀ ਕਰਦੇ ਆ, ਉਹਤੇ ਤੁਰੰਤ ਐਕਸ਼ਨ ਲਿਆ ਜਾਏ, ਤੁਰੰਤ ਕਾਰਵਾਈ ਕੀਤੀ ਜਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਤਾਂ ਕਿ ਜਿਹੜੇ ਆਮ ਸ਼ਹਿਰੀ ਲੋਕ ਆ, ਆਮ ਸ਼ਰੀਫ ਲੋਕ ਆ, ਉਹਨਾਂ ਨੂੰ ਉਹ ਇਨਸਾਫ ਮਿਲ ਸਕੇ ਤੇ ਉਹ ਦਹਿਸ਼ਤ।
ਸਰ, ਜਿਹੜੀ ਅੱਜ ਇੰਦਰਾ ਕਲੋਨੀ ਲੜਾਈ ਜਿਹੜੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਰਾਤੀ ਜਿਹੜਾ ਇੰਦਰਾ ਨਗਰ ਕਲੋਨੀ 'ਚ ਝਗੜਾ, ਉਹ 'ਚ ਦੋਵਾਂ ਧਿਰਾਂ ਦੇ ਜੋ ਵੀ ਬਿਆਨ ਆਉਣਗੇ, ਜੋ ਉਹਨਾਂ ਦੀ ਮੈਡੀਕਲ ਰਿਪੋਰਟਾਂ ਆਉਣਗੀਆਂ, ਉਸ ਮੁਤਾਬਕ ਜਿਹੜੀ ਆ ਵੀ ਪੁਲਿਸ ਕਾਰਵਾਈ ਅਮਲ 'ਚ ਲਿਆ ਦਾਂਗੇ। ਫਿਲਹਾਲ ਜਿਹੜੇ ਨੇ ਦੋਨੇ ਧਿਰਾਂ ਜਿਹੜੀਆਂ ਮੈਡੀਕਲ ਟ੍ਰੀਟਮੈਂਟ ਕਰਾ ਰਹੀਆਂ ਨੇ।
ਸੱਟਾਂ ਸੁੱਟਾਂ ਵੀ ਲੱਗੀਆਂ ਕੋਈ?
ਮੈਂ ਦੱਸ ਰਿਹਾ ਜੀ, ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ ਮੈਡੀਕਲ ਟ੍ਰੀਟਮੈਂਟ ਕਰਵਾ ਰਹੀਆਂ ਨੇ। ਜੋ ਵੀ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਕਲ ਰਿਜ਼ਲਟ ਦੇਣਗੇ, ਐਮਐਲਆਰ ਆਉਣਗੀਆਂ, ਰਿਸੀਵ ਕਰਾਂਗੇ, ਉਸ ਮੁਤਾਬਕ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ।
ਠੀਕ ਹੈ ਭਾਈ।
Star T V news.